YouTube channel ਵਿੱਚ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਲ ਲੱਗਦੇ ਪਿੰਡ ਵੱਡੇ ਸਭਰਾ, ਹਰੀਕੇ ਪੱਤਣ, ਕੋਟ ਬੁੱਢਾ, ਨਵਾਂ ਪੁਲ, ਇੱਥੋਂ ਤੁਸੀਂ ਜਿਹੜਾ ਪਹੁੰਚ ਕਰਕੇ ਫਾਰਮ ਤੇ ਵਿਜ਼ਿਟ ਕਰ ਸਕਦੇ ਜੋ। ਤੇ ਤਰੀਕ ਹੈਗੀ ਅੱਜ 20, ਤਕਰੀਬਨ ਜਿਹੜਾ ਮਾਰਨਿੰਗ ਦਾ ਸਮਾਂ ਹੋ ਗਿਆ ਕੋਈ 7, 7:15 ਦਾ। ਇੱਕ ਤੁਹਾਨੂੰ ਬੂਰੀ ਮੱਝ ਦਿਖਾਉਣੇ, ਬਿਲਕੁਲ ਭਾਅ ਪੜਤੇ ਦੇ ਵਿੱਚ ਜਾਇਜ਼ ਰਹਿਣ ਵਾਲੀ ਆ। ਬਹੁਤ ਸੋਹਣੀ ਆ, ਚੰਗੇ ਖੁੱਲ੍ਹੇ ਢਾਂਚੇ ਦੇ ਵਿੱਚ ਆ। ਤਕਰੀਬਨ ਜਿਹੜਾ ਇਹਦਾ ਤੀਜਾ ਕੁ ਸੂਆ ਹੋਊਗਾ। ਸਿੰਗ ਜਿਹੜੇ ਇਹਦੇ ਬਿਲਕੁਲ ਜਿਹੜੇ ਸਟ੍ਰੇਟ ਨੇ, ਕੋਈ ਕੁੰਡ ਨਹੀਂ ਹੈਗਾ ਇਹਨਾਂ ਦੇ ਵਿੱਚ, ਛੋਟੇ ਛੋਟੇ ਨੇ। ਚੰਗੀ ਥਣ ਲੇਵੇ ਦੀ ਖੁੱਲ੍ਹੀ ਆ ਤੇ ਸੂਈ ਨੂੰ ਜਿਹੜਾ ਹਜੇ ਕੋਈ ਇਹਨੂੰ ਕੋਈ 7-8 ਦਿਨ ਹੋ ਗਏ ਆ। ਦੇਖੋ ਛੋਟੇ ਬੱਚੇ ਨੂੰ, ਬੱਚਾ ਬਹੁਤ ਸੋਹਣਾ ਪਾਇਆ ਕਰਮਾਂ ਵਾਲੀ ਨੇ। ਅੱਗੇ ਕਿਸੇ ਸੱਜਣ ਨੇ ਬੂਰੀ ਨੀਲੀ ਤੇ ਵੀ ਕੰਮ ਕਰਨਾ ਹੋਵੇ, ਚੰਗੇ ਬੱਚੇ ਇਹਦੇ ਚੋਂ ਤੁਸੀਂ ਲੈ ਸਕਦੇ ਜੋ। ਇਸ ਟਾਈਮ ਪਿੱਛੇ ਮੇਲ ਕਾਫ ਆ, ਚੁਆਈ ਚੰਗੀ ਕਰਮਾਂ ਵਾਲੀ ਨੂੰ ਲੱਗੀ ਆ, ਬਹੁਤ ਵਧੀਆ। ਵੰਡ ਸਪੇਸ ਥਣਾਂ ਦੀ ਉਹ ਤੁਹਾਨੂੰ ਜ਼ਰੂਰ ਦਿਖਾਉਣੇ ਆ, ਖੋਲ੍ਹ ਕੇ ਵੀ ਤੁਹਾਨੂੰ ਦਿਖਾਉਣੇ ਆ। ਆਪਾਂ ਤੋਰ ਕੇ ਜਿਹੜੀ ਤੁਹਾਨੂੰ ਬਿਲਕੁਲ ਦਿਖਾਉਣੇ ਆ ਮੱਝ। ਲੈ ਲਓ ਵੀ, ਚੰਗਾ ਢਾਂਚਾ ਵਾ, ਵੱਡੇ ਢਾਂਚੇ ਦੇ ਵਿੱਚ ਆ, ਫੁੱਲ ਵਜਨ ਲੋਡ ਦੇ ਵਿੱਚ ਆ, ਕੋਈ ਮਾੜੀ ਮੋਟ ਨਹੀਂ ਹੈਗੀ। ਆਹ ਦੇਖ ਸਕਦੇ ਤੁਸੀਂ, ਚੰਗਾ ਲੇਵਾ ਕਰਮਾਂ ਵਾਲੀ ਦਾ ਖੁੱਲ੍ਹਾ ਵਾ, ਵੰਡ ਸਪੇਸ ਵੀ ਥਣਾਂ ਦੀ ਬਹੁਤ ਸੋਹਣੀ ਆ। ਫੇਸ ਕੁਆਲਿਟੀ ਤੁਹਾਨੂੰ ਜ਼ਰੂਰ ਚੈੱਕ ਕਰਾਉਣੇ ਆ, ਕਿਉਂਕਿ ਰੇਟ ਇਹਦਾ ਬਿਲਕੁਲ ਜਾਇਜ਼ ਆ। ਜੇ ਆਪਾਂ ਸਿੰਗਾਂ ਦੀ ਗੱਲ ਕਰੀਏ, ਜਿੰਨਾ ਕੁ ਇਹਨੂੰ ਵੇਟ ਲੱਗਾ, ਵੈਸੇ ਹੀ ਇਹ ਆਪਾਂ ਜਿੰਨਾ ਰੇਟ ਕਰਨਾ ਉਸ ਵੇਟ ਦੀ ਇਹ ਵੈਸੇ ਹੀ ਹੈਗੀ ਆ। ਵੱਡੀ ਮੱਝ ਆ ਬੂਰੀ, ਇੱਕ ਬਹੁਤ ਵੱਡੀ ਮੱਝ ਆ, ਚੰਗਾ ਦੁੱਧ ਪਾ ਸਕਦੀ ਆ, ਕਿਸੇ ਚੰਗੇ ਸਾਂਭ ਵਾਲੇ ਸੱਜਣ ਕੋਲੇ ਚਲੀ ਜਾਵੇ। ਤੇ ਆਪਾਂ ਇਹਦੀ ਚੁਆਈ ਨਾਲ ਦੀ ਨਾਲ ਜ਼ਰੂਰ ਤੁਹਾਨੂੰ ਦਿਖਾਉਣੇ ਆ। ਫੱਗਣ ਚੇਤ ਦੇ ਵਿੱਚ ਫੇਰ ਇੰਨੇ ਰੇਟ ਦੀ ਜਿਹੜੀ ਇਹ ਵਿਕਦੀ ਆ, ਕਿਉਂਕਿ ਪਿੱਛੇ ਬੱਚਾ ਵੀ ਬਹੁਤ ਸੋਹਣਾ ਕਰਮਾਂ ਵਾਲੀ ਦੇ। ਤੇ ਰੇਟ ਆਪਾਂ ਬਿਲਕੁਲ ਜਿਹੜਾ ਇਹਦਾ ਜਾਇਜ਼ ਕਰਨਾ ਵਾ। ਨਾਲ ਦੀ ਨਾਲ ਚੁਆਈ ਤੁਹਾਨੂੰ ਇਹਦੀ ਜ਼ਰੂਰ ਦਿਖਾਉਣੇ ਆ। ਗੋਲਡੀ ਵੀਰ, ਬੱਚਾ ਲਾਓ। ਬੱਚਾ ਆਪਾਂ ਛੱਡਤਾ ਵਾ।
ਗੋਲਡੀ, ਬੱਚਾ ਛੱਡ ਦੇ ਥੱਲੇ। ਬਾਕੀ ਕੋਈ ਵੀ ਸੱਜਣ ਆ ਕੇ ਆਪਦੀ ਦੋ ਟਾਈਮ ਦੀ ਤਸੱਲੀ ਕਰੇ। ਦੁੱਧ 7 ਤੋਂ 8 ਕਿਲੋ ਜਿਹੜਾ ਇਹਦੇ ਥੱਲੇ ਹਾਜ਼ਰ ਆ। ਪਿੱਛੇ ਮੇਲ ਕਾਫ ਆ। ਰੇਟ ਇਹਦਾ ਬਿਲਕੁਲ ਜਾਇਜ਼ ਆ, 62,500 ਰੁਪਈਆ, ਚੋਂ ਮਾਣ ਤਾਣ ਕੀਤਾ ਜਾਊਗਾ। ਫੋਨ ਨੰਬਰ 9906388025। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਹੈ। ਸਾਰੇ ਸੱਜਣਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੇ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਲ ਲੱਗਦੇ ਪਿੰਡ ਵੱਡੇ ਸਭਰਾ, ਹਰੀਕੇ ਪੱਤਨ, ਕੋਟ ਬੁੱਢਾ, ਨਵਾਂ ਪੁਲ, ਇੱਥੋਂ ਤੁਸੀਂ ਫਾਰਮ ਤੇ ਜਿਹੜਾ ਵਿਜ਼ਿਟ ਕਰ ਸਕਦੇ ਜੋ। ਫੋਨ ਨੰਬਰ 9906388025 ਤੇ ਕੰਟੈਕਟ ਕਰ ਸਕਦੇ ਹੋ। ਤਰੀਕ ਹੈਗੀ ਅੱਜ 18/10, ਮਾਰਨਿੰਗ ਦਾ ਸਮਾਂ ਹੋ ਗਿਆ। ਅੱਜ ਤੁਹਾਨੂੰ ਮੇਰੇ ਕੋਲ ਨੀਲੀ ਦੀਆਂ ਜਿਹੜੀਆਂ ਦੋ ਬਹੁਤ ਸੋਹਣੀਆਂ ਭਾਅ ਪੜਤੇ ਦੇ ਵਿੱਚ ਰਹਿਣ ਵਾਲੀਆਂ ਦੋ ਮੱਝਾਂ ਦਿਖਾਵਾਂਗੇ। ਬਹੁਤ ਸਾਫ਼ ਸੁਥਰੀਆਂ ਵਾ, ਚੰਗੀਆਂ ਵਾ ਤੇ ਕਰਦੇ ਆਪਾਂ ਇਹਨਾਂ ਦੀ ਗੱਲਬਾਤ, ਡਿਟੇਲ ਸਾਂਝੀ ਕਰਦੇ ਆ। ਗੋਲਡੀ ਵੀਰਾ, ਇੱਕ ਨੰਬਰ ਵਾਲੀ ਨੂੰ ਖੋਲ੍ਹੋ। ਇਹਦੀ ਗੱਲ ਕਰੀਏ ਇੱਕ ਨੰਬਰ ਵਾਲੀ ਝੋਟੀ ਦੀ, ਤਾਂ ਮੇਰੇ ਕੋਲ ਤੀਜਾ ਸੂਆ ਸੂਣਾ ਵਾ। ਚੰਗੀ ਸਾਫ਼ ਸੁਥਰੀ ਆ, ਖੁੱਲਾ ਲੇਵਾ ਬਣਾ ਕੇ ਤਿਆਰ ਕਰੂਗੀ ਕਰਮਾਂ ਵਾਲੀ। ਫੇਸ ਕੁਆਲਿਟੀ ਬਹੁਤ ਸੋਹਣੀ ਆ, ਅੱਖ ਬਿਲਕੁਲ ਬਿੱਲੀ ਮਣਕੀ ਆ, ਸਟ੍ਰੇਟ ਪਟਾ ਵਾ ਤੇ ਮੀਡੀਅਮ ਹਾਈਟ ਆ। ਥੱਲਿਓਂ ਬੰਨ ਵਾਲੀਆਂ ਕਰਮਾਂ ਵਾਲੀ ਔੜੇ ਤੋੜੂਗੀ, ਜਿਹੜਾ ਲੇਵਾ ਚੰਗਾ ਖੋਲੂਗੀ। ਹਜੇ ਜਿਹੜਾ ਸਮਾਂ 7-8 ਦਿਨ ਬਾਕੀ ਆ। ਚੰਗੀ ਨਿੱਗਰ ਆ, ਸਾਫ ਸੁਥਰੀ ਆ। ਕੋਈ ਵੀ ਸੱਜਣ ਜਿਹੜਾ ਇਹਨੂੰ ਹੱਥ ਪਾ ਸਕਦਾ, ਕੋਈ ਭਾਰ ਪਿੱਛੇ ਦੀ ਸ਼ਿਕਾਇਤ ਨਹੀਂ ਆ। ਤਿੱਪਣ ਬਹੁਤ ਵਧੀਆ ਹੀ ਕਰਮਾਂ ਵਾਲੀ ਤੇ ਫੇਸ ਕੁਆਲਿਟੀ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਬਿਲਕੁਲ ਸਟ੍ਰੇਟ ਪਟਾ, ਬਿਲਕੁਲ ਨੀਲੀਆਂ ਅੱਖਾਂ ਸੈਂਟਰ ਤੋਂ ਤੇ ਸਾਈਡਾਂ ਬਿਲਕੁਲ ਜਿਹੜੀਆਂ ਰੈੱਡ ਆ ਤੇ ਸਿੰਗੀ ਵੀ ਬਹੁਤ ਸੋਹਣੀ ਆ। ਤੀਜਾ ਸੂਆ ਜਿਹੜਾ ਇਹਨੇ ਸੂਣਾ ਵਾ। ਘਰ ਦੇ ਵਿੱਚੋਂ ਮੱਝ ਲੈ ਕੇ ਆਏ ਆ, ਚੰਗੀ ਸਾਫ ਸੁਥਰੀ ਆ। ਸੱਜਣਾ ਨੇ ਚੰਗੀ ਇਹਦੀ ਤਸੱਲੀ ਦਿੱਤੀ ਆ ਕਿ ਨਾਰਮਲੀ ਜਿਹੜਾ ਇਹ 12-13, 12-13 ਕਿਲੋ ਤੇ ਜਿਹੜਾ ਇਹ ਚੱਲਦੀ ਹੈ। ਕੋਈ ਸੱਜਣ ਚੰਗੀ ਸਾਂਭ ਲੂਗਾ ਤਾਂ 14 ਵੀ ਚੋਲੂਗਾ। ਬਾਕੀ ਭਾਅ ਪੜਤਾ ਇਹਦਾ ਬਿਲਕੁਲ ਜਾਇਜ਼ ਰਹਿਣ ਵਾਲਾ ਵਾ। ਰੇਟ ਇਹਦਾ ਜਿਹੜਾ 75,000 ਰੁਪਈਆ, ਉਹਦੇ ਚੋਂ ਜਿਹੜਾ ਥੋੜਾ ਬਹੁਤਾ ਛੋਟ ਛੱਪਾ ਮਾਣ ਤਾਣ ਜ਼ਰੂਰ ਕਰਾਂਗੇ ਆਪਾਂ ਘਰ ਆਏ ਸੱਜਣਾ ਦਾ। ਸਾਫ ਸੁਥਰੀ ਆ। ਕਰਦੇ ਆਪਾਂ 2 ਨੰਬਰ ਵਾਲੀ ਮੱਝ ਦੀ ਗੱਲ। ਤਾਜ਼ੀ ਸੂਈ ਆ, ਵੇਖੋ, ਇਹਦਾ ਵੀ ਜਿਹੜਾ ਸਟ੍ਰੇਟ ਪਟਾ, ਥੋੜ੍ਹਾ ਜਿਹਾ ਸਾਈਡ ਨੂੰ ਕੱਟ ਆ ਤੇ ਅੱਖ ਬਿਲਕੁਲ ਨੀਲੀ ਆ, ਸੈਂਟਰ ਜਿਹੜਾ ਨੀਲਾ ਤੇ ਸਾਈਡਾਂ ਜਿਹੜੀਆਂ ਬਿਲਕੁਲ ਰੈੱਡ ਕੋਲੇ ਨੇ ਜਿਹੜੇ। ਤੇ ਪਿੱਛੇ ਜਿਹੜਾ ਮੇਲ ਕਾਫ ਆ ਗਿਆ, ਸਿੰਗੀ ਬਾਕਮਾਲ ਆ, ਸਿੰਗੀ ਬਹੁਤ ਸੋਹਣੀ ਆ, ਛੋਟੀ ਸਿੰਗੀ ਆ ਵਿੱਚ ਦੀ ਜਿਹੜੀ ਉਂਗਲੀ ਬੜੀ ਮੁਸ਼ਕਲ ਲੰਘਦੀ ਆ। ਤੇ ਪਿੱਛੇ ਜਿਹੜਾ ਝੱਲ ਤੇ ਵੀ ਕਰਮਾਂ ਵਾਲੀ ਦੇ ਹਵਾਨੇ ਤੇ ਡੱਬ ਤੇ ਚੰਗਾ ਲੇਵਾ ਜਿਹੜਾ ਕਰਮਾਂ ਵਾਲੀ ਨੇ ਭਰਿਆ। ਤੇ ਕੱਲ੍ਹ ਸ਼ਾਮ ਦੀ ਜਿਹੜੀ ਇਹ ਸੂਈ ਆ, ਚੋਣ ਬਹੁਤ ਵਧੀਆ ਆਈ ਆ, ਇਹਨੂੰ ਬਹੁਤ ਸੋਹਣੀ ਲੱਗੀ ਆ, ਸਾਫ ਸੁਥਰੀ ਆ। ਹਵਾਨੇ ਤੇ ਦੋਵਾਂ ਪਾਸਿਆਂ ਤੇ ਡੱਬ ਆ ਗਿਆ, ਮਾਰਕਿੰਗ ਬਹੁਤ ਸੋਹਣੀ ਆ, ਝਾਲਰ ਤੇ ਵੀ ਆ, ਪੈਰਾਂ 'ਚ ਵੀ ਆ। ਤੇ ਬਾਕੀ ਜਿਹੋ ਜਿਹਾ ਆਪਾਂ ਕਹਿੰਦੇ ਹੁੰਦੇ, ਮੈਂ ਵਾਰ-ਵਾਰ ਗੱਲ ਕਰਦਾ ਹੁੰਦਾ ਵੀ ਗੁੜ ਪਾਵਾਂਗੇ ਉਵੇਂ ਦਾ ਮਿੱਠਾ ਹੋ ਜਾਊਗਾ। ਬਾਕੀ ਚੋਣ ਬਹੁਤ ਵਧੀਆ ਹੈ ਕਰਮਾਂ ਵਾਲੀ। ਬਾਕੀ ਸੂਹ ਸਵਾਦ ਦੇ ਵਿੱਚ ਥੋੜ੍ਹਾ ਮੱਝ ਹਜੇ ਠੱਪੀ ਆ, ਪੱਠਾ ਡੱਕਾ ਖਾਊਗੀ, ਪੂਰਾ ਪੁੱਠਾ ਜਿਹੜਾ ਚੁੱਕ ਦੂਗੀ ਕਰਮਾਂ ਵਾਲੀ, ਪੁੱਠਾ ਸਾਫ ਸੁਥਰਾ। ਤੇ ਜਿਹੜਾ ਥਣ ਤੁਹਾਨੂੰ ਦਿਖਾ ਦਿੰਦੇ ਆ, ਵੰਡ ਸਪੇਸ ਥਣਾਂ ਦੀ ਬਹੁਤ ਸੋਹਣੀ ਆ ਕਰਮਾਂ ਵਾਲੀ ਦੀ। ਤੇ ਚੋ ਕੇ ਵੀ ਆਪਾਂ ਥੋੜ੍ਹੀ ਬਹੁਤੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਲੈ ਜਾਓ ਵੀਰ ਜੀ। ਕੋਈ ਵੀ ਸੱਜਣ ਜਿਹੜਾ ਇਹਨੂੰ ਹੱਥ ਪਾ ਸਕਦਾ ਵਾ, ਕਿਸੇ ਨੇ ਬਰੀਡ ਤੇ ਕੰਮ ਕਰਨਾ ਹੋਵੇ, ਉਹ ਵੀ ਮੇਰਾ ਵੀਰ ਲਿਜਾ ਸਕਦਾ ਵਾ, ਕਿਉਂਕਿ ਨੀਲੀ ਦੇ ਵਿੱਚ ਕਦੀ ਕਦੀ ਜਿਹੜਾ ਇਹੋ ਜਿਹਾ ਸਪੈਸ਼ਲ ਪੀਸ ਜਿਹੜਾ ਨਿਕਲਦਾ ਵਾ, ਕਿਉਂਕਿ ਪੂਰੀ ਦੁੱਧ ਵਾਲੀ ਮੱਝ ਆ ਸਾਰੀ ਦੀ ਸਾਰੀ। ਝੋਲੀ ਚੰਗੀ ਖੁੱਲ੍ਹੀ ਆ ਥੱਲਿਓਂ, ਬਾਕਮਾਲ ਆ, ਸੋਹਣੀ ਹਾਈਟ ਆ, ਸਿੰਗੀ ਆ, ਬਿਊਟੀ ਆ, ਸਾਰੇ ਪੱਖ ਜਿਹੜੇ ਮੱਝ ਦੇ ਪੂਰੇ ਨੇ। ਬਾਕੀ ਚੁਆਈ ਜਿਹੜੀ ਇਹਦੀ ਸਾਫ ਸੁਥਰੀ ਆ। ਫੋਨ ਨੰਬਰ 9906388025 ਤੇ ਕੰਟੈਕਟ ਕਰ ਸਕਦੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।